ਪਹਿਲਾਂ ਮੈਂ ਸੋਚਿਆ ਕਿ ਕੀ ਗੱਲ ਕਰਾਂ। ਮੈਨੂੰ ਬੜੇ ਦੋਸਤਾਂ ਨੇ ਕਿਹਾ ਕਿ ਜੋ ਤੁਸੀਂ ਲਿਖਦੇ ਹੋ, ਉਸ ਨੂੰ ਆਪਣੀ ਜ਼ੁਬਾਨ ਦੇ ਰਾਹੀਂ ਸਮਝਾਓ ਤੇ ਲੋਕਾਂ ਨੂੰ ਜ਼ਿਆਦਾ ਚੰਗਾ ਲੱਗੇਗਾ। ਤੇ ਫੇਰ ਮੈਂ ਤੁਹਾਡੀ ਮੰਗ ਤੇ ਅੱਜ ਇਹ ਆਪਣੇ ਇਸ ਗੱਲਾਂ ਗੱਲਾਂ ਵਿਚਲੇ ਸੱਚ ਨੂੰ ਤੁਹਾਡੇ ਰੂਬਰੂ ਲੈ ਕੇ ਆ ਰਹੀ ਹਾਂ। ਮੇਰੀ ਕੋਸ਼ਿਸ਼ ਇਹ ਵੇ ਕਿ ਜੋ ਮੈਂ ਅੰਦਰੋਂ ਮਹਿਸੂਸ ਕਰਦੀ ਹਾਂ, ਮੈਨੂੰ ਲੱਗਦਾ ਕਿਤੇ ਨਾ ਕਿਤੇ ਹਰ ਕੋਈ ਇਸ ਤਰ੍ਹਾਂ ਮਹਿਸੂਸ ਕਰਦਾ ਹੈ। ਤੇ ਚਲੋ ਫਿਰ ਗੱਲ ਕਰਦੇ ਹਾਂ ਬਦਲ ਤੋਂ। ਬਦਲ ਸਾਡੀ ਨਿੱਜੀ ਤਰਜੀਹੀ, ਜਾਂ ਕਹਿ ਲਓ ਅੰਗਰੇਜ਼ੀ ਦੇ ਵਿੱਚ ਇਹਨੂੰ ਅਸੀਂ ਪ੍ਰੈਫਰੈਂਸਿਸ ਕਹਿੰਦੇ ਹਾਂ। ਇਹ ਜਿਹੜੀ ਤਰਜੀਹੀ ਹੈ, ਇਹ ਬੰਦੇ ਦੀ ਕਾਫੀ ਹੱਦ ਤੱਕ ਅਸਥਾਈ ਹੁੰਦੀ ਹੈ, ਇਹ ਬਦਲਦੀ ਰਹਿੰਦੀ ਹੈ। ਪਰ ਕਈ ਵਾਰੀ ਬੰਦਾ ਆਪਣੀਆਂ ਤਰਜੀਹਾਂ ਨੂੰ ਲੋੜਾਂ ਤੋਂ ਜ਼ਿਆਦਾ ਅਹਿਮੀਅਤ ਦੇਣ ਲੱਗ ਪੈਂਦਾ ਹੈ ਤੇ ਉਹ ਇੱਕ ਵਿਸ਼ਾਦ ਬਣ ਜਾਂਦਾ ਹੈ, ਇਹ ਜ਼ਹਿਰ ਬਣ ਜਾਂਦਾ ਹੈ। ਆਓ ਗੱਲ ਕਰਨ ਦਾ ਯਤਨ ਕਰੀਏ। ਬਦਲ ਬੜਾ ਸੁਖਦਾਈ ਤੇ ਵਧੀਆ ਪੈਮਾਨਾ ਹੈ ਆਪਣੇ ਨਿੱਜ ਸੁੱਖ ਚੁਣਨ ਲਈ। ਬਦਲ ਇਸ ਕਾਰਨ ਵੀ ਚੰਗੇਰਾ ਹੈ ਕਿ ਇਹ ਮਨੁੱਖ ਨੂੰ ਉਤਸ਼ਾਹਿਤ ਕਰਦਾ ਰਹਿੰਦਾ ਹੈ ਜ਼ਿੰਦਗੀ ਨੂੰ ਜਿਊਣ ਅਤੇ ਚੱਜ ਅਚਾਰ ਮਾਣਨ ਲਈ। ਪਰ ਕਈ ਵਾਰ ਮਨੁੱਖ ਵਾਰ-ਵਾਰ ਬਦਲ ਦੇ ਦੁਹਰਾਅ ਨਾਲ ਉਕਤਾ ਵੀ ਸਕਦਾ ਹੈ, ਟਿਕਾਊ ਅਤੇ ਸਕੂਨ ਦੀ ਗੁੰਜਾਇਸ਼ ਤੋਂ ਵਾਂਝਾ ਵੀ ਹੋ ਜਾਂਦਾ ਹੈ। ਪਰ ਜਦੋਂ ਅਸੀਂ ਬਦਲ ਨੂੰ ਮਨੁੱਖਾਂ ਦੀ ਜਗ੍ਹਾ ਤੇ ਵਰਤਦੇ ਰਹਿੰਦੇ ਹਾਂ, ਤੇ ਇਹ ਬਦਲ ਸਾਡੀ ਆਦਤ ਵਿੱਚ ਸ਼ੁਮਾਰ ਹੋ ਜਾਂਦਾ ਹੈ ਤੇ ਸਾਡਾ ਵਿਵਹਾਰ ਬਣ ਜਾਂਦਾ ਹੈ, ਜੋ ਸਾਨੂੰ ਚਿਰ ਸਦੀਵੀ ਰਿਸ਼ਤਿਆਂ ਵਿੱਚ ਬੰਨ੍ਹਣ ਦੀ ਪਛਾਣ ਦਾ ਆਦੀ ਨਹੀਂ ਬਣਨ ਦਿੰਦਾ। ਅਜੋਕੇ ਦੌਰ ਵਿੱਚ ਜਿੱਥੇ ਇਨਸਾਨੀ ਰਿਸ਼ਤਿਆਂ ਵਿੱਚ ਬਦਲ ਅਤੇ ਤਬਦੀਲੀ ਵਾਪਰਦੀ ਰਹਿੰਦੀ ਹੈ, ਉੱਥੇ ਪੱਛਮ ਦੀ ਹਵਾ ਦੀ ਖਰਾਬੀ ਇਹ ਵੇ ਕਿ ਇੱਥੇ ਇਨਸਾਨਾਂ ਦੇ ਪ੍ਰੇਮ, ਉਹਨਾਂ ਦੇ ਚੰਗੇ ਵਿਵਹਾਰ ਨੂੰ ਵੀ ਇੱਕ ਬਦਲ ਵਜੋਂ ਕਬੂਲਿਆ ਜਾਣ ਲੱਗ ਪਿਆ ਹੈ। ਮਸਲਨ ਜੇ ਲੋੜ ਹੈ ਇਨਸਾਨ ਦੀ ਆਪਣੇ ਰਿਸ਼ਤੇ ਦੇ ਖਾਲੀਪਣ ਨੂੰ ਦੂਰ ਕਰਨ ਲਈ, ਤਾਂ ਬਦਲ ਨੂੰ ਵਰਤ ਲਓ, ਤੰਗੀ ਨਹੀਂ ਰਹੇਗੀ, ਸੌਖ ਹੋ ਜਾਵੇਗੀ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਆਰਜ਼ੀ ਬਦਲ ਜਦੋਂ ਸਾਡੀ ਆਦਤ ਦਾ ਕੁਚੱਜ ਬਣ ਜਾਂਦਾ ਹੈ, ਤਾਂ ਅਸੀਂ ਰਿਸ਼ਤਿਆਂ ਦੀ ਖੂਬਸੂਰਤੀ ਤੋਂ ਸਦੀਵਕਾਲੀ ਲਈ ਸੱਖਣੇ ਹੋ ਜਾਂਦੇ ਹਾਂ, ਜਿਸ ਕਾਰਨ ਕੋਈ ਵੀ ਬੁਨਿਆਦੀ ਰਿਸ਼ਤਾ ਸਾਡਾ ਆਪਣਾ ਨਾ ਹੋ ਕੇ ਨਾ ਨਿਭਦਾ ਹੈ, ਕਿਉਂਕਿ ਅਸੀਂ ਇਨਸਾਨਾਂ ਨੂੰ, ਮਨੁੱਖਾਂ ਨੂੰ ਫਿਤਰਤਨ ਵਸਤੂਆਂ ਵਾਂਗ ਬਦਲ ਵਜੋਂ ਵੇਖਦੇ, ਪਰਖਦੇ ਤੇ ਵਰਤਦੇ ਹਾਂ। ਵੇਖਿਓ ਕਿਤੇ ਇਹ ਬਦਲ ਕਿਤੇ ਸਾਡੀ ਜ਼ਿੰਦਗੀ ਵਿੱਚ ਸਾਡੀਆਂ ਖੁਸ਼ੀਆਂ ਨੂੰ ਘੁਣ ਤਾਂ ਨਹੀਂ ਲਾ ਰਿਹਾ? ਅਸੀਂ ਆਪਣੀਆਂ ਪ੍ਰੈਫਰੈਂਸਿਸ ਮਨੁੱਖਾਂ ਨੂੰ ਉਹਨਾਂ ਦੇ ਤੌਰ 'ਤੇ ਵਰਤ ਕੇ, ਇਸਤੇਮਾਲ ਕਰਕੇ ਕਿਤੇ ਆਪਣੀ ਜ਼ਿੰਦਗੀ 'ਚ ਦੋਹਰੇਪਨ ਦਾ ਨਕਾਬ ਤਾਂ ਨਹੀਂ ਚਾੜ੍ਹ ਰਹੇ? ਜੇ ਇਸ ਤਰ੍ਹਾਂ ਹੈ ਤਾਂ ਅੱਜ ਤੋਂ ਹੀ ਇਹ ਆਦਤ ਨੂੰ ਤਿਆਗਣ ਦਾ ਯਤਨ ਕਰੀਏ, ਕਿਉਂਕਿ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ। ਰੱਬ ਰਾਖਾ।